ਗੁਰੂ ਪਿਆਰਿਓ, ਮਹਾਂਪੁਰਖਾਂ ਦੇ ਜਿਹੜੇ ਬੋਲ ਹੁੰਦੇ ਆ ਉਹ ਸਾਡੀ ਜ਼ਿੰਦਗੀ ਬਦਲ ਦਿੰਦੇ ਆ। ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸੀ, ਕਹਿੰਦੇ ਸੀ ਜ਼ਿੰਦਗੀ ਵਿੱਚ ਕਦੇ ਵੀ ਗੁਰੂ ਨਾਨਕ ਦਾ ਦਰ ਨਾ ਛੱਡਿਓ। ਤੇ ਦੂਜਾ ਬਚਨ ਉਹਨਾਂ ਦਾ ਸੀ, ਕਦੇ ਵੀ ਕਾਹਲੇ ਨਾ ਪਿਓ, ਕਿਸੇ ਕੰਮ ਨੂੰ ਕਰਨ ਸਮੇਂ ਕਾਹਲੀ ਨਾ ਕਰਨਾ, ਜਦੋਂ ਵੀ ਕਰਨਾ ਸਬਰ ਸੰਤੋਖ ਨਾ ਕਰਨਾ। ਤੇ ਤੀਜਾ ਬਚਨ ਸੀ ਉਹਨਾਂ ਦਾ, ਕਦੇ ਵੀ ਆਪਣਾ ਭਰੋਸਾ ਨਾ ਟੁੱਟਣ ਦਿਓ। ਆਓ ਉਹਨਾਂ ਦੇ ਜੀਵਨ ਦੀ ਇੱਕ ਘਟਨਾ ਜਾਣੀਏ, ਬੜੀ ਸੁੰਦਰ ਘਟਨਾ। ਬਾਬਾ ਨੰਦ ਸਿੰਘ ਜੀ ਨੇ ਇੱਕ ਦਿਨ ਦੀਵਾਨ ਵਿੱਚ ਬਚਨ ਕੀਤੇ, ਕਹਿੰਦੇ ਇਹ ਮਨ ਵੈਰੀ ਨੂੰ ਜਿਹਨੇ ਜਿੱਤ ਲਿਆ ਉਹ ਸਮਝੋ ਬਾਦਸ਼ਾਹੀ ਆ। ਤੇ ਗੁਰੂ ਨੇ ਹਰ ਸਿੱਖ ਨੂੰ ਵਰਜਿਆ ਕਿ ਮਾੜਾ ਕਰਮ ਕਰਨ ਸਮੇਂ ਪਰਹੇਜ਼ ਕਰਨਾ, ਕਦੇ ਵੀ ਕਿਸੇ ਦਾ ਹੱਕ ਨਹੀਂ ਖਾਣਾ। ਗੁਰੂ ਸਾਹਿਬ ਵੀ ਕਹਿੰਦੇ ਆ ਨਾ, ਪਰ ਦਰਵੈ ਨੂੰ ਹੱਥ ਨਾ ਲਾਵੇ। ਤਾਂ ਉਹਨਾਂ ਨੇ ਫਿਰ ਇੱਕ ਸਾਖੀ ਸੁਣਾਈ, ਕਹਿੰਦੇ ਪਿਓ ਪੁੱਤਰ ਸੀਗੇ ਸਿੱਖ ਗੁਰੂ ਦੇ, ਨਦੀ ਤੇ ਨਹਾਉਣ ਵਾਸਤੇ ਗਏ ਆ, ਕਿਤੋਂ ਇੱਕ ਬੇਰ ਰੁੜਦਾ ਰੁੜਦਾ ਆਇਆ, ਉਹ ਸਿੱਖ ਨੇ ਚੱਕ ਕੇ ਖਾ ਲਿਆ। ਪਿਤਾ ਨੇ ਦੇਖਿਆ ਵੀ ਮੇਰੇ ਪੁੱਤਰ ਨੇ ਬੇਰ ਖਾਧਾ, ਕਹਿਣ ਲੱਗਾ ਪੁੱਤਰਾ ਅਸੀਂ ਸਿੱਖ ਹਾਂ, ਇਹ ਬੇਰ ਪਤਾ ਨਹੀਂ ਕਿਹਦਾ ਸੀ ਤੇ ਤੂੰ ਖਾ ਲਿਆ, ਬਿਨਾਂ ਮੁੱਲ ਦਿੱਤੇ ਬੇਗਾਨੀ ਸ਼ੈ, ਸੰਤਾਂ ਤੋਂ ਬਚਨ ਸੁਣੇ ਸੀ, ਪਰ ਦਰਬੈ ਨੂੰ ਹੱਥ ਨਾ ਲਾਵੇ। ਉਹ ਬੱਚਾ ਸੀ, ਰੋ ਪਿਆ, ਕਹਿੰਦਾ ਮੈਂ ਭੁੱਲ ਗਿਆ ਸੀ ਸੰਤਾਂ ਦੇ ਬਚਨ, ਅਖੇ ਨਹੀਂ ਹੁਣ ਬਖਸ਼ਾਉਣਾ ਪਵੇਗਾ, ਚੱਲ ਨਦੀ ਦੇ ਕਿਨਾਰੇ ਕਿਨਾਰੇ ਪਤਾ ਕਰੀਏ ਇਹ ਬੇਰ ਕਿਹੜੀ ਬੇਰੀ ਤੋਂ ਆਇਆ ਔਰ ਉਹ ਬੇਰੀ ਦਾ ਮਾਲਕ ਕੌਣ ਆ। ਜਿੰਨਾ ਚਿਰ ਇਹ ਬੇਰ ਦਾ ਮੁੱਲ ਨਾ ਚੁਕਾਵਾਂਗੇ ਸਾਨੂੰ ਅੰਨ ਜਲ ਖਾਣਾ ਸਭ ਹਰਾਮ ਹੀ ਆ, ਕਿਉਂਕਿ ਹੱਕ ਪਰਾਇਆ ਨਾਨਕਾ ਔਰ ਸੂਅਰ ਉਸ ਗਾਏ, ਇਸ ਕਰਕੇ ਪਰਾਇਆ ਹੱਕ ਆ, ਪੁੱਤਰਾ ਅਸੀਂ ਸਿੱਖ ਹਾਂ। ਦੇਖੋ ਗੁਰਮੁਖ ਪਿਆਰਿਓ, ਇੱਕ ਛੋਟੇ ਜਿਹੇ ਬੇਰ ਦੀ ਗੱਲ ਆ ਇਹ। ਤੇ ਅੱਜ ਕੱਲ੍ਹ ਲੋਕ ਜਿਹੜੇ ਆ ਕਿੰਨਾ ਕੁਝ ਦੂਜੇ ਤੋਂ ਲੈ ਲੈ ਖਾਈ ਜਾਂਦੇ ਆ ਤੇ ਮੁੱਕਰ ਵੀ ਜਾਂਦੇ ਆ। ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ, ਕਿੰਨੇ ਮੁੱਕਰੀ ਜਾਂਦੇ ਆ ਲੈ ਲੈ। ਪਰ ਉਹ ਦੇਖੋ ਗੁਰੂ ਕੇ ਸਿੱਖ ਇੱਕ ਬੇਰ ਦੇ ਪਿੱਛੇ ਲੱਭ ਰਿਹਾ ਵੀ ਇਹਦਾ ਮਾਲਕ ਕੌਣ ਆ, ਕਿਉਂਕਿ ਉਹ ਕਹਿੰਦੇ ਅਸੀਂ ਸਿੱਖ ਹਾਂ ਤੇ ਸਿੱਖ ਨੂੰ ਇਹ ਗੱਲ ਸੋਭਦੀ ਨਹੀਂ। ਬਾਬਾ ਨਾਨਕ ਜੀ ਦੇ ਬਚਨ ਆ ਵੀ ਹੱਕ ਪਰਾਇਆ ਨਾਨਕਾ, ਇਹ ਪਰਾਇਆ ਹੱਕ ਨਹੀਂ ਖਾਣਾ। ਦੋਵੇਂ ਨਦੀ ਦੇ ਕਿਨਾਰੇ ਕਿਨਾਰੇ ਤੁਰ ਪਏ ਆ, ਇੱਕ ਬੇਰੀ ਆ, ਉਹਦੇ ਨਾਲ ਹੀ ਇੱਕ ਬਾਗ ਆ। ਉੱਥੇ ਜਾ ਕੇ ਪੁੱਛਿਆ ਜੀ ਇਹ ਬੇਰੀ ਕਿਹਦੀ ਆ, ਕਿਹਦਾ ਬਾਗ ਆ, ਉਹ ਕਿੱਥੇ ਰਹਿੰਦਾ? ਕਹਿੰਦੇ ਜੀ ਇਹ ਬਾਗ ਤਾਂ ਇੱਕ ਸੇਠ ਦਾ ਵਾ, ਉਹ ਕੋਠੀ 'ਚ ਰਹਿੰਦੇ ਆ। ਉੱਥੇ ਚਲੇ ਗਏ, ਹਾਜ਼ਰ ਹੋਏ ਆ, ਗਲ ਪੱਲਾ ਪਾਇਆ ਦੋਵਾਂ ਸਿੱਖਾਂ ਨੇ, ਪਿਓ ਪੁੱਤਾਂ ਨੇ। ਕਹਿੰਦੇ ਸੇਠ ਜੀ ਅਸੀਂ ਗੁਨਾਹਗਾਰ ਹਾਂ, ਅਸੀਂ ਪਾਪੀ ਆਂ, ਸਾਨੂੰ ਬਖਸ਼ ਲਓ। ਉਹ ਕਹਿਣ ਲੱਗੇ, ਭਾਈ ਕੀ ਹੋ ਗਿਆ, ਤੁਸੀਂ ਤਾਂ ਬੜੇ ਪਿਆਰੇ ਲੱਗਦੇ ਹੋ, ਮਸਤਕ ਤੁਹਾਡੇ ਉਜਲੇ ਆ, ਬਾਣੀ ਤੁਹਾਡੀ ਮਿੱਠੀ ਆ। ਸੇਠ ਕਹਿੰਦਾ, ਮੈਂ ਤਾਂ ਤੁਹਾਨੂੰ ਅੱਗੇ ਕਦੇ ਦੇਖਿਆ ਨਹੀਂ, ਜਾਣਦਾ ਨਹੀਂ, ਤੁਸੀਂ ਕਿਹੜਾ ਪਾਪ ਕਰਤਾ ਭਾਈ, ਦੱਸੋ ਕਿਹੜੀ ਗੱਲ ਤੋਂ ਗੁਨਾਹਗਾਰ ਕਹੀ ਜਾਂਦੇ ਹੋ? ਦੋਵੇਂ ਪਿਤਾ ਤੇ ਪੁੱਤਰ ਕਹਿਣ ਲੱਗੇ, ਜੀ ਕਿਨਾਰੇ ਤੇ ਉਹ ਜਿਹੜੀ ਬੇਰੀ ਆ, ਕੀ ਉਹ ਤੁਹਾਡੀ ਆ? ਸੇਠ ਕਹਿੰਦਾ, ਜੀ ਹਾਂ। ਕਹਿੰਦੇ ਫਿਰ ਉਹ ਬੇਰੀ ਦਾ ਬੇਰ ਡਿੱਗਾ, ਪਾਣੀ ਵਿੱਚ ਰੁੜਦਾ ਗਿਆ ਹੋਣਾ, ਇਹ ਮੇਰੇ ਬੇਟੇ ਨੇ, ਪੁੱਤਰ ਨੇ ਉਹ ਖਾ ਲਿਆ, ਤੇ ਅਸੀਂ ਹੈਗੇ ਆ ਗੁਰੂ ਕੇ ਸਿੱਖ, ਸਾਡੇ ਕੋਲੋਂ ਉਹ ਬੇਰ ਦਾ ਮੁੱਲ ਵੀ ਲੈ ਲਓ ਤੇ ਸਾਨੂੰ ਮਾਫ ਵੀ ਦੇ ਦਿਓ, ਸਾਨੂੰ ਮਾਫੀ ਵੀ ਦੇ ਦਿਓ, ਮਾਫ ਵੀ ਕਰ ਦਿਓ, ਕਿਉਂਕਿ ਗੁਰੂ ਦਾ ਵਚਨ ਆ, ਚੋਰ ਕੀ ਹਾਮਾ ਭਰੇ ਨਾ ਕੋਏ। ਚੋਰੀ ਲੱਖ ਦੀ ਵੀ ਓਨੀ ਆ ਤੇ ਚੋਰੀ ਕੱਖ ਦੀ ਵੀ ਓਨੀ ਆ। ਇਹ ਮੇਰੇ ਪੁੱਤਰ ਨੇ ਤੁਹਾਡਾ ਹੱਕ ਖਾਧਾ, ਇਹ ਮੁਰਦਾਰ ਖਾਧਾ, ਇਸ ਦੀ ਮਾਫੀ ਅਸੀਂ ਮੰਗਣ ਆਏ ਆ। ਨਾਲੇ ਉਹ ਬੇਰ ਦਾ ਜਿੰਨਾ ਕੁ ਵੀ ਮੁੱਲ ਬਣਦਾ ਉਹ ਲੈ ਲਓ, ਸਾਨੂੰ ਮਾਫੀ ਦੇ ਦਿਓ। ਉਹ ਸੇਠ ਬੜਾ ਹੈਰਾਨ ਹੋਇਆ, ਕਹਿੰਦਾ ਵੀ ਮਾਫੀ ਤਾਂ ਮੈਂ ਦੇ ਦੂੰਗਾ, ਪਰ ਮੇਰੀ ਇੱਕ ਸ਼ਰਤ ਮੰਨਣੀ ਪਊਗੀ। ਕਹਿਣ ਲੱਗੇ ਕਿਹੜੀ? ਕਹਿੰਦੇ ਅਖੇ ਮੇਰੀ ਲੜਕੀ ਜਵਾਨ ਆ, ਮੈਂ ਉਹਦੇ ਵਾਸਤੇ ਵਰ ਲੱਭਦਾ ਸੀ ਤੇ ਤੇਰਾ ਪੁੱਤਰ ਮੈਨੂੰ ਭਾ ਗਿਆ। ਪੁੱਛਿਆ ਇਹ ਕੁਆਰਾ ਹੀ ਆ, ਜੇ ਮੇਰਾ ਰਿਸ਼ਤਾ ਕਬੂਲੋਂ ਤਾਂ ਇਹ ਬੇਰੀ ਵੀ ਤੁਹਾਡੀ ਤੇ ਬਾਗ ਵੀ ਤੁਹਾਡਾ। ਮੇਰੀ ਇੱਕੋ ਇੱਕ ਲੜਕੀ ਆ, ਸੋਚਦਾ ਸੀ ਕਦੋਂ ਭਲਾ ਪੁਰਸ਼ ਮਿਲੇਗਾ ਇਹੋ ਜਿਹਾ, ਇੱਦਾਂ ਦੇ ਸੱਚੇ ਬੰਦੇ ਸੰਸਾਰ ਵਿੱਚ ਕਿਹੜੇ ਹੋਣਗੇ ਹੋਰ। ਸੇਠ ਜੀ ਫਿਰ ਉਹ ਕਹਿਣ ਲੱਗੇ, ਕਿੱਥੇ ਤੁਸੀਂ, ਕਿੱਥੇ ਅਸੀਂ ਗਰੀਬ ਸਿੱਖ। ਆਖਿਆ ਨਾ ਬਈ, ਇਹ ਸ਼ਰਤ ਤਾਂ ਹੁਣ ਮੰਨਣੀ ਪਊਗੀ, ਜੇ ਬਖਸ਼ਾਵਣ ਆਏ ਹੋ ਆਪਦੇ ਆਪ ਨੂੰ, ਗਲਤੀ ਮੰਨਣ ਆਏ ਹੋ ਤਾਂ ਫਿਰ ਮੰਨਣਾ ਪਊਗਾ ਇਹ। ਆਖਿਆ ਸਾਨੂੰ ਤਾਂ ਮਨਜ਼ੂਰ ਆ, ਤੁਸੀਂ ਸੋਚ ਲਓ। ਸੇਠ ਕਹਿਣ ਲੱਗਾ ਮੈਂ ਤਾਂ ਸੋਚ ਲਿਆ, ਤੁਸੀਂ ਸੋਚ ਲਓ, ਕਿਉਂਕਿ ਮੇਰੀ ਜਿਹੜੀ ਲੜਕੀ ਆ ਉਹ ਅੰਨ੍ਹੀ ਆ, ਉਹਨੂੰ ਦਿਖਦਾ ਨਹੀਂ। ਸਿੱਖ ਨੇ ਆਖਿਆ ਹੋਰ ਕਿਸੇ ਤਰ੍ਹਾਂ ਮਾਫੀ ਨਹੀਂ? ਆਖਿਆ ਨਹੀਂ। ਫਿਰ ਮਨਜ਼ੂਰ ਆ, ਅਸੀਂ ਗੁਨਾਹਗਾਰ ਜੋ ਹੋਏ, ਜਿਹੜੀ ਸਜ਼ਾ ਸਾਨੂੰ ਦਓਗੇ ਅਸੀਂ ਹਾਜ਼ਰ ਹਾਂ, ਪਰ ਤੁਸੀਂ ਤਾਂ ਸਾਨੂੰ ਬੜਾ ਨਿਵਾਜ ਰਹੇ ਹੋ ਕਿ ਲੜਕੀ ਅੰਨ੍ਹੀ ਹੈ ਤਾਂ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਜੇ ਅੰਨ੍ਹੀ ਹੋ ਜਾਂਦੀ ਫਿਰ ਵੀ ਆਪਾਂ ਕੀ ਕਰ ਸਕਦੇ ਸੀ। ਜੇ ਮੇਰਾ ਪੁੱਤਰ ਵਿਆਹ ਤੋਂ ਬਾਅਦ ਅੰਨ੍ਹਾ ਹੋ ਜਾਂਦਾ ਮੈਂ ਕੀ ਕਰ ਲੈਂਦਾ। ਇਹ ਅਜੇ ਤਾਂ ਕੂੜੇ ਕੱਚੇ ਧਾਗੇ ਆ, ਜਦੋਂ ਮਰਜ਼ੀ ਤੋੜ ਲਓ, ਜਿੱਥੇ ਮਰਜ਼ੀ ਹੋਰ ਗੰਢ ਪਾ ਲਓ। ਉਹਨੇ ਆਖਿਆ ਜੀ ਇੱਥੇ ਹੀ ਬਸ ਨਹੀਂ, ਮੇਰੀ ਲੜਕੀ, ਸੇਠ ਕਹਿੰਦਾ ਸਿਰਫ ਅੰਨ੍ਹੀ ਨਹੀਂ ਬੋਲੀ ਵੀ ਆ ਭਾਈ। ਆਖਿਆ ਮਨਜ਼ੂਰ ਆ। ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਉਹ ਗੂੰਗੀ ਆ। ਫਿਰ ਉਹ ਕਹਿੰਦੇ ਇੱਥੇ ਹੀ ਬਸ ਨਹੀਂ, ਉਹ ਗੂੰਗੀ ਵੀ ਆ ਤੇ ਨਾਲ ਨਾਲ ਅੰਨ੍ਹੀ ਵੀ ਆ, ਨਾ ਉਹਦੇ ਹੱਥ ਆ ਤੇ ਨਾ ਉਹਦੇ ਪੈਰ ਆ। ਸਿੱਖ ਨੇ ਆਖਿਆ ਵੀ ਜਦੋਂ ਅਸੀਂ ਹਾਂ ਕਰਤੀ ਵੀ ਫਿਰ ਬਚਨ ਦੇ ਹੀ ਦਿੱਤਾ, ਫਿਰ ਜੋ ਮਰਜ਼ੀ ਹੋ ਜੇ, ਜਿੱਦਾਂ ਦੀ ਵੀ ਆ ਸਾਨੂੰ ਮਨਜ਼ੂਰ ਆ। ਆਖਿਆ ਫਿਰ ਵਿਆਹ ਕੇ ਨਾਲ ਹੀ ਲੈ ਜਾਓ।
ਮੁੜ ਬਰਾਤ ਕਿਉਂ ਲੈ ਕੇ ਆਉਂਗੇ, ਪਹਿਲਾਂ ਜਾਓਗੇ, ਨਾਲੇ ਤੁਹਾਡਾ ਪੈਸਾ ਬਚੂਗਾ, ਹੁਣੇ ਨਾਲ ਹੀ ਲੈ ਜਾਓ। ਜਿਸ ਵੇਲੇ ਵਿਆਹ ਦਾ ਵੇਲਾ ਆਇਆ, ਲੜਕੀ ਚੱਲ ਕੇ ਆਈ। ਆਖਿਆ ਕਿ ਲੜਕੀ ਦੇ ਹੱਥ ਵੀ ਹਨ, ਪੈਰ ਵੀ ਹਨ, ਇਹ ਸੇਠ ਤਾਂ ਝੂਠ ਬੋਲਦਾ, ਇਹ ਤਾਂ ਇਹਨੇ ਜਾਣ ਕੇ ਕੁਫਰ ਤੋਲਿਆ। ਕਹਿੰਦੇ ਝੂਠ ਕਿਉਂ ਬੋਲਿਆ ਭਾਈ? ਕਹਿੰਦੇ ਇਹ ਝੂਠੇ ਨਾਲ ਵਿਹਾਰ ਨਹੀਂ ਕਰਨਾ। ਬਖਸ਼ਾਉਣ ਆਏ ਸੀ ਇੱਕ ਬੇਰ ਦੀ ਖਤਾ, ਝੂਠੇ ਨਾਲ ਵਾਹ ਪੈ ਗਿਆ। ਆਖਿਆ ਸੇਠ ਜੀ ਅਸੀਂ ਵਿਆਹ ਨਹੀਂ ਕਰ ਸਕਦੇ, ਤੁਸੀਂ ਝੂਠ ਬੋਲ ਕੇ ਰਿਸ਼ਤਾ ਕਰ ਰਹੇ ਸੀ, ਅਸੀਂ ਇਹ ਨਾਤਾ ਨਹੀਂ ਕਬੂਲਦੇ, ਸਾਨੂੰ ਉਹੀਓ ਪਾਪ ਚੰਗਾ, ਅਸੀਂ ਝੂਠੇ ਦੀ ਸੰਗਤ ਨਹੀਂ ਕਰਨੀ। ਆਖਿਆ ਤੁਸੀਂ ਤਾਂ ਬਚਨ ਕੀਤਾ ਸੀ। ਬਚਨ ਬੇਸ਼ੱਕ ਕੀਤਾ, ਪਰ ਝੂਠਿਆਂ ਨਾਲ ਵਾਹ ਪਾ ਕੇ ਫਿਰ ਆਪ ਵੀ ਝੂਠੇ ਬਣ ਜਾਂਗੇ, ਝੂਠੇ ਹੋ ਜਾਂਗੇ। ਸੇਠ ਜੀ ਸੱਚ ਤੇ ਝੂਠ ਦਾ ਮੇਲ ਨਹੀਂ ਹੋ ਸਕਦਾ। ਉਹਨੇ ਆਖਿਆ ਮੇਲ ਹੋ ਜਾਏਗਾ। ਕਹਿੰਦੇ ਕਿਵੇਂ ਹੋ ਜਾਏਗਾ? ਕਹਿੰਦੇ ਤੁਸੀਂ ਮੇਰੀ ਗੱਲ ਦਾ ਮਤਲਬ ਨਹੀਂ ਸਮਝੇ। ਮੈਂ ਆਖਿਆ ਸੀ ਮੇਰੀ ਲੜਕੀ ਅੰਨ੍ਹੀ ਹੈ, ਜਦੋਂ ਦੀ ਇਹ ਜੰਮੀ ਆ ਇਹਨੇ ਕਦੇ ਵੀ ਕਿਸੇ ਪਾਸੇ ਇਹਨਾਂ ਅੱਖਾਂ ਨਾਲ ਮੈਲੀ ਝਾਤ ਨਹੀਂ ਪਾਈ, ਤੇ ਇਹ ਗੂੰਗੀ ਆ, ਕਦੇ ਇਹਨੇ ਜ਼ਬਾਨ ਦੇ ਨਾਲ ਕੌੜਾ ਬਚਨ ਨਹੀਂ ਬੋਲਿਆ। ਇਹ ਚੀਜ਼ਾਂ ਵੱਲੋਂ ਗੂੰਗੀ ਕਿਹਾ ਸੀ ਮੈਂ। ਪੈਰਾਂ ਨਾਲ ਕਦੇ ਮਾੜੇ ਪਾਸੇ ਚੱਲ ਕੇ ਨਹੀਂ ਗਈ, ਮੈਂ ਤਾਂ ਕਿਹਾ ਸੀ ਇਹ ਲੂਲੀ ਆ। ਤੇ ਮੈਂ ਤਾਂ ਤੁਹਾਡਾ ਇਮਤਿਹਾਨ ਲੈਣ ਦੀ ਖਾਤਰ ਕਿਹਾ ਸੀ ਭਾਈ ਸਿੱਖੋ, ਹੁਣ ਇਹ ਲੜਕੀ ਵੀ ਲੈ ਜਾਓ, ਸਭ ਕੁਝ ਮੇਰਾ ਜੋ ਵੀ ਮੇਰੇ ਕੋਲ ਆ, ਬਾਗ, ਉਹ ਜ਼ਮੀਨ, ਸਾਰਾ ਕੁਝ ਤੁਹਾਡਾ ਹੀ ਆ। ਇਹ ਸੌਦਾ ਸੱਚ ਦਾ ਸੀ ਗੁਰਮੁਖ ਪਿਆਰਿਓ। ਸੱਚ ਦੀ ਕਮਾਈ ਕਿਸੇ ਨੇ ਕਰਕੇ ਨਹੀਂ ਦੇਖੀ ਹੋਣੀ। ਸੱਚ ਦੀ ਕਮਾਈ ਵਿੱਚ ਬੜੀ ਬਰਕਤ ਆ। ਐਵੇਂ ਤਾਂ ਨਹੀਂ ਭਾਈ ਗੁਰਦਾਸ ਜੀ ਉਹਨਾਂ ਬਾਬਤ ਆਪਣਾ ਆਪ ਕੁਰਬਾਨ ਕਰਦੇ। ਭਾਈ ਗੁਰਦਾਸ ਜੀ ਦਾ ਵੀ ਬਚਨ ਆ, ਕਹਿੰਦੇ ਹਨ, ਹਉ ਤਿਸ ਘੋਲ ਘੁਮਾਇਆ ਗੁਰਮਤਿ ਹਿਰਦੈ ਗਰੀਬੀ ਆਵੈ, ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ, ਹਉ ਤਿਸ ਘੋਲ ਘੁਮਾਇਆ ਪਰ ਦਰਬੈ ਨੂੰ ਹੱਥ ਨਾ ਲਾਵੇ। ਭਾਈ ਗੁਰਦਾਸ ਜੀ ਕਹਿੰਦੇ ਆ, ਮੈਂ ਉਹਨਾਂ ਸਿੱਖਾਂ ਤੋਂ ਕੁਰਬਾਨ ਜਾਨਾ ਜਿਨ੍ਹਾਂ ਦੇ ਹਿਰਦੇ ਵਿੱਚ ਨਿਮਰਤਾ ਹੈ, ਜਿਹੜੇ ਕਿਸੇ ਪਰਾਈ ਇਸਤਰੀ ਨੂੰ ਵਾਸ਼ਨਾ ਦੀ ਨਿਗਾਹ ਨਾਲ ਨਹੀਂ ਤੱਕਦੇ, ਉਹਨਾਂ ਤੋਂ ਸਦਕੇ ਜਾਨਾ। ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਤੋਂ ਸਦਕੇ ਜਾਨਾ ਸਿੱਖਾਂ ਤੋਂ ਜਿਹੜਾ ਬਗਾਨੇ ਧਨ ਨੂੰ ਹੱਥ ਨਹੀਂ ਲਾਉਂਦੇ। ਅੱਜ ਦੇ ਲੋਕ ਦੇਖੋ ਜੀ, ਤੁਸੀਂ ਕਚਹਿਰੀਆਂ 'ਚ ਚਲੇ ਜਾਓ, ਕਿੰਨੀ ਰਿਸ਼ਵਤ ਚੱਲਦੀ ਹੈ, ਕੀ ਕੁਝ ਸਭ ਕੁਝ ਉੱਥੇ ਚੱਲੀ ਜਾਂਦਾ ਜੀ। ਤੁਸੀਂ ਵੇਖੋ ਲੋਕ ਕਿੰਨੇ ਜਿਹੜੇ ਆ ਵਿਗੜ ਗਏ ਆ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ। ਕੀ ਹੋ ਗਿਆ ਦੁਨੀਆ ਨੂੰ? ਇਹਨਾਂ ਨੇ ਆਪਦਾ ਦੀਨ ਹੀ ਗਵਾ ਲਿਆ, ਧਰਮ ਗਵਾ ਲਿਆ। ਤੇ ਇਹ ਸਾਖੀ ਸੁਣਾ ਕੇ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸੀ ਵੀ ਜ਼ਿੰਦਗੀ ਵਿੱਚ ਕਦੇ ਵੀ ਗੁਰੂ ਨਾਨਕ ਦਾ ਦਰ ਨਾ ਛੱਡਿਓ। ਉਹ ਸਿੱਖਾਂ ਨੇ ਨਹੀਂ ਛੱਡਿਆ ਸੀ। ਤੇ ਕਦੇ ਵੀ ਕਾਹਲੇ ਨਾ ਪੈ ਜਿਓ। ਉਹ ਸਿੱਖਾਂ ਨੇ ਕੋਈ ਕਾਹਲੀ ਨਹੀਂ ਕੀਤੀ, ਸੋਚ ਸਮਝ ਕੇ ਫੈਸਲਾ ਲਿਆ। ਤੇ ਕਦੇ ਵੀ ਆਪਣਾ ਭਰੋਸਾ ਨਾ ਟੁੱਟਣ ਦਿਓ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਤਿੰਨ ਬਚਨ ਬਾਬਾ ਨੰਦ ਸਿੰਘ ਜੀ ਕਹਿੰਦੇ ਕਮਾਏ ਆ, ਉਹਨਾਂ ਦਾ ਇਹ ਸੰਸਾਰ ਸਮੁੰਦਰ ਤੋਂ ਤਰਨਾ ਹੋ ਗਿਆ।
ਤੇ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਕਹਿੰਦੇ ਅੱਜ ਦੇ ਸਿੱਖਾਂ ਦਾ ਜੀਵਨ ਦੇਖੋ, ਪੁਰਾਤਨ ਸਿੱਖਾਂ ਦਾ, ਸਿੰਘਾਂ ਦਾ ਜੀਵਨ ਦੇਖ ਲਓ, ਕਿੰਨਾ ਉਹਦੇ ਵਿੱਚ ਫਰਕ ਆ, ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਗੁਰਮੁਖ ਪਿਆਰਿਓ, ਤਾਂ ਇਹ ਆਦਰਸ਼ ਬਾਬਾ ਨੰਦ ਸਿੰਘ ਜੀ ਨੇ ਸਾਨੂੰ ਦਿੱਤਾ। ਐਵੇਂ ਨਹੀਂ ਸੀ ਏਡੇ ਏਡੇ ਗੁਣੀ ਗਿਆਨੀ ਬਾਬਾ ਜੀ ਦੇ ਅੱਗੇ ਕੀਲੇ ਜਾਂਦੇ, ਕੋਈ ਕਾਰਨ ਨਹੀਂ ਸੀ, ਉਹਨਾਂ ਦੀ ਬੰਦਗੀ ਬਹੁਤ ਜ਼ਿਆਦਾ ਸੀ। ਸੋ ਗੁਰਮੁਖੋ, ਅਸੀਂ ਵੀ ਬਾਬਾ ਜੀ ਦੇ ਜੀਵਨ ਵਿੱਚੋਂ ਕੋਈ ਸਿੱਖਿਆ ਲੈਣੀ ਆ। ਇਹ ਜਿਹੜੇ ਬਚਨ ਉਹਨਾਂ ਨੇ ਕੀਤੇ ਆ, ਸਿਰਫ ਸੁਣਨੇ ਹੀ ਨਹੀਂ, ਆਪਾਂ ਕਮਾਉਣੇ ਵੀ ਆ। ਇਹ ਆਪਣੀ ਜ਼ਿੰਦਗੀ ਵਿੱਚ ਰੌਸ਼ਨ ਮਨਾਰਾ ਨੇ। ਜੇ ਕੋਈ ਅਮਲ ਕਰੂਗਾ ਤੇ ਸੁੱਖ ਪਾਵੇਗਾ। ਬਾਬਾ ਨੰਦ ਸਿੰਘ ਜੀ ਦੀ ਨਜ਼ਰ ਵਿੱਚ ਜਿਹੜਾ ਆ ਜਾਵੇਗਾ, ਉਹਨਾਂ ਦੀ ਨਜ਼ਰ ਵਿੱਚ ਜਿਹੜਾ ਆ ਜਾਵੇਗਾ, ਉਹਦਾ ਇਹ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋ ਜਾਵੇਗਾ। ਕਿਉਂ? ਕਿਉਂਕਿ ਸਾਧੂਆਂ ਦੇ ਬਚਨ ਗੁਰੂ ਦੇ ਹੀ ਬਚਨ ਹੁੰਦੇ ਆ। ਮਹਾਪੁਰਖਾਂ ਕਾ ਬੋਲਣਾ ਹੋਵੇ ਕਿਤੈ ਪਰਥਾਏ, ਇੱਕ ਸਾਧ ਬਚਨ ਅਟਲਾਦਾ। ਜੋ ਗੁਰੂ ਮਹਾਰਾਜ ਸਾਨੂੰ ਦੱਸਦੇ ਆ, ਉਹੀ ਗੁਰੂ ਜੀ ਨੂੰ ਮੰਨਣ ਵਾਲੇ ਸੰਤ ਸਾਧੂ ਦੱਸਦੇ ਆ। ਤਾਂ ਇਹ ਮਹਾਂਪੁਰਖ ਉਹ ਸਨ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕੀਤੀ। ਉਹ ਮਰਿਆਦਾ ਕਿਵੇਂ ਰੱਖਣੀ ਆ, ਉਹ ਵੀ ਸਾਨੂੰ ਸਾਰਾ ਕੁਝ ਦੱਸਿਆ। ਤਾਂ ਸਾਨੂੰ ਆਪਣੀ ਜ਼ਿੰਦਗੀ ਮਹਾਂਪੁਰਖਾਂ ਦੇ ਜੀਵਨ ਜੈਸੀ ਬਤੀਤ ਕਰਨੀ ਚਾਹੀਦੀ ਆ, ਕਿਉਂਕਿ ਉਹਨਾਂ ਦਾ ਜੀਵਨ ਗੁਰਬਾਣੀ ਜੈਸਾ ਹੀ ਹੁੰਦਾ। ਤਾਂ ਜ਼ਿੰਦਗੀ ਵਿੱਚ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਆ। ਭਾਈ ਗੁਰੂ ਨਾਨਕ ਦੇ ਘਰ ਨੂੰ ਕਦੇ ਨਾ ਛੱਡਿਓ, ਕਦੇ ਵੀ ਕਾਹਲੇ ਨਾ ਪਿਓ, ਕਦੇ ਵੀ ਭਰੋਸਾ ਨਾ ਟੁੱਟਣ ਦਿਓ। ਇਹ ਬਚਨ ਬਾਬਾ ਨੰਦ ਸਿੰਘ ਜੀ ਵਾਰ-ਵਾਰ ਕਰਦੇ ਰਹੇ ਆ। ਬਾਕੀ ਬਾਬਾ ਨੰਦ ਸਿੰਘ ਜੀ ਦਾ ਇੱਕ ਹੋਰ ਬਚਨ ਆ ਵੀ ਤੁਸੀਂ ਦਾਤਾਂ ਦੀ ਖਾਤਰ ਘਰ ਬਦਲੀ ਜਾਂਦੇ ਹੋ, ਦਰ ਬਦਲੀ ਜਾਂਦੇ ਹੋ। ਜਿਹਦੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੂਰੀ ਨਹੀਂ ਪਈ ਜਿਹੜੇ ਸਿੱਖ ਦੀ, ਉਹਦੀ ਹੋਰ ਕਿਤੋਂ ਪੂਰੀ ਨਹੀਂ ਪੈਣੀ, ਉਹਦੀ ਝੋਲੀ ਹੋਰ ਕਿਤੋਂ ਨਹੀਂ ਭਰਨੀ। ਜਿਹਦੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਹੀਂ ਭਰੀ, ਸਿੱਖ ਹੋ ਕੇ ਹੋਰਾਂ ਦਰਾਂ ਤੇ ਚਲਿਆ ਜਾਂਦਾ ਇਨਸਾਨ, ਇਹ ਇੱਕ ਮੂਰਖਤਾ ਵਾ। ਤਾਂ ਬਾਬਾ ਨੰਦ ਸਿੰਘ ਜੀ ਦੇ ਬਚਨ ਬੜੇ ਕੀਮਤੀ ਆ, ਇਹਨਾਂ ਨੂੰ ਆਪਾਂ ਪੱਲੇ ਬੰਨ੍ਹਣਾ ਅਤੇ ਆਪਣਾ ਜੀਵਨ ਅਸੀਂ ਉਹ ਸਿੱਖਾਂ ਵਰਗਾ ਬਣਾਉਣਾ ਜਿਹੜੇ ਇੱਕ ਬੇਰ ਨੂੰ ਖਾ ਕੇ ਸੋਚਦੇ ਰਹੇ ਪਰਾਇਆ ਹੱਕ ਆ। ਦੇਖੋ ਲੋਕ ਜਿਹੜੇ ਆ ਕਿੱਧਰ ਨੂੰ ਜਾ ਰਹੇ ਆ, ਉਹ ਸਿੱਖ ਤੇ ਅੱਜ ਦੇ ਸਿੱਖਾਂ ਵਿੱਚ ਕਿੰਨਾ ਫਰਕ ਆ। ਇਸੇ ਨੂੰ ਕਿਹਾ ਜਾਂਦਾ ਵੱਡੀ ਗਿਣਤੀ ਵਿੱਚ ਲੋਕਾਂ ਦੇ ਵਿਚਾਰ ਮੈਲੇ ਹੋ ਗਏ, ਇਹ ਯੁੱਗ ਬਦਲ ਗਿਆ। ਇਹਨੂੰ ਆਪਾਂ ਕਲਯੁੱਗ ਕਹਿੰਦੇ ਆ। ਹੋਰ ਕਲਯੁੱਗ ਕੀ ਆ? ਜਦੋਂ ਲੋਕਾਂ ਦੀ ਸੋਚ ਬਦਲ ਗਈ, ਸੋਚਣ ਦਾ ਢੰਗ ਬਦਲ ਗਿਆ, ਨਜ਼ਰੀਆ ਬਦਲ ਗਿਆ। ਤੇ ਕਲਯੁੱਗ ਦੇ ਵਿੱਚ ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਮਹਾਰਾਜ ਕਹਿੰਦੇ ਜੇ ਕਲਯੁੱਗ ਆ ਗਿਆ ਤੇ ਕੀ ਕਰੀਏ ਭਾਈ ਫਿਰ? ਤਾਂ ਨਾਮ ਦਾ ਬੀਜ ਹੀ ਬੀਜੋ ਨਾ, ਹੋਰ ਆਪਾਂ ਕਰ ਵੀ ਕੀ ਸਕਦੇ ਹਾਂ। ਰੱਬ ਅੱਗੇ ਅਰਦਾਸ ਕਰੋ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ। ਭੁੱਲ ਚੁੱਕ ਦੀ ਖਿਮਾ ਜੀ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਅਤੇ ਆਪਾਂ ਸਾਰੇ ਰਲ ਮਿਲ ਕੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।